ਜੇਕਰ ਪੰਜਾਬ ਨੂੰ ਸਾਨੂੰ ਜਿਹੜਾ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਹੈਗਾ ਸੀ ਪੀ ਈ ਸੀ, ਉਹਦੇ ਰਾਹੀਂ ਅਸੀਂ ਗਵਾਦਰ ਸੀ ਪੋਰਟ 'ਤੇ ਪਹੁੰਚ ਜਾਂਦੇ ਹਾਂ ਤਾਂ ਸਾਨੂੰ ਇੱਕ ਰੂਟ ਮਿਲਦਾ ਸੈਂਟਰਲ ਏਸ਼ੀਆ ਨੂੰ, ਇੱਕ ਮਿਲਦਾ ਮਿਡਲ ਈਸਟ ਨੂੰ, ਅਤੇ ਪੰਜਾਬ ਦੀ ਜੋ ਮਤਲਬ ਅਰਥ ਵਿਵਸਥਾ ਹੈਗੀ ਹੈ ਸਾਲਾਂ 'ਚ ਠੀਕ ਹੋ ਜਾਊ।
ਹੂੰ
ਨੌਜਵਾਨਾਂ ਨੂੰ ਕੰਮ ਮਿਲੂਗਾ ਅਤੇ ਕਿਸਾਨਾਂ ਨੂੰ ਕੰਮ ਮਿਲੂਗਾ, ਵਪਾਰ ਵਪਾਰੀਆਂ ਨੂੰ ਕੰਮ ਮਿਲੂਗਾ ਅਤੇ ਪੰਜਾਬ ਦੀ ਆਰਥਿਕਤਾ ਨੂੰ ਬਹੁਤ ਚੰਗੇ ਰੁੱਖ ਪ੍ਰਭਾਵਿਤ ਕਰੂਗਾ। ਮੇਰੀ ਪ੍ਰਾਇਓਰਟੀ ਪਹਿਲੀ ਹੈਗੀ ਹੈ ਕਿ ਜਿਹੜਾ ਸਾਡੇ ਵਾਹਗਾ ਬਾਰਡਰ ਅਤੇ ਹੁਸੈਨੀਵਾਲਾ ਬਾਰਡਰ ਦੋਨੋਂ ਖੋਲ੍ਹਣੇ ਚਾਹੀਦੇ ਹੈ ਅਤੇ ਸਾਨੂੰ ਪਾਕਿਸਤਾਨ ਨਾਲ ਅਮਨ ਦੋਸਤੀ ਦੇ ਵਪਾਰ ਚਾਹੀਦਾ ਹੈਗਾ, ਨਾ ਕਿ ਦੁਸ਼ਮਣੀ ਅਤੇ ਜੰਗ ਚਾਹੀਦੀ ਹੈਗੀ।
ਚ ਰਹੂਗਾ।
ਅਮਰੀਕਾ, ਕੈਨੇਡਾ ਨੇ ਜਾਂ ਬਤਾਲੀਆਂ ਮੁਲਕਾਂ ਨੇ ਆਪਣੇ ਨਸ਼ਾ ਵਿਰੋਧੀ ਕਾਨੂੰਨ ਬਦਲੇ ਹੈਗੇ ਆ। ਭਾਰਤ ਸਰਕਾਰ ਨੂੰ ਵੀ ਇੱਕ ਰਵਾਇਤੀ ਨਸ਼ੇ ਨੇ ਹਿੰਦੁਸਤਾਨ ਦੇ, ਜਿਵੇਂ ਅਫੀਮ ਹੈ, ਭੁੱਕੀ ਹੈ, ਭੰਗ ਹੈਗੀ ਹੈ, ਇਹਨਾਂ ਵਿਚਕਾਰ ਅਤੇ ਜਿਹੜੇ ਘਾਤਕ ਨਸ਼ੇ ਨੇ ਜਿਵੇਂ ਮੈਡੀਕਲ ਨਸ਼ੇ ਹੈਗੇ ਆ, ਸਿੰਥੈਟਿਕ ਨਸ਼ੇ ਹੈਗੇ ਆ, ਕੈਮੀਕਲ ਨਸ਼ੇ ਹੈਗੇ ਆ, ਇਹਨਾਂ ਵਿਚਕਾਰ ਫਰਕ ਪਾਉਣਾ ਚਾਹੀਦਾ ਹੈਗਾ ਅਤੇ ਦੋਨਾਂ ਪ੍ਰਤੀ ਪਹੁੰਚ ਹੈਗੀ ਹੈ ਉਹ ਅਲੱਗ-ਅਲੱਗ ਕਰਨੀ ਚਾਹੀਦੀ ਹੈ। ਐਨ ਡੀ ਪੀ ਐਸ ਕਾਨੂੰਨ 'ਚ ਸੋਧ ਪੇਸ਼ ਕੀਤੀ ਸੀਗੀ ਕਾਨੂੰਨੀ ਤੌਰ 'ਤੇ, ਪਾਰਲੀਮੈਂਟ ਨੇ ਉਹਨੂੰ ਮਨਜ਼ੂਰ ਕੀਤਾ। ਬਹਿਸ ਵਾਸਤੇ ਨਹੀਂ ਲੱਗ ਸਕੀ ਕਿਉਂਕਿ ਲੋਟਰੀ ਸਿਸਟਮ ਉੱਥੇ ਕੋਈ ਕੇਸ ਲੱਗਦਾ ਕੋਈ ਨਹੀਂ ਲੱਗਦਾ ਹੈਗਾ। ਜੇਕਰ ਮੈਨੂੰ ਦੁਬਾਰਾ ਮੌਕਾ ਮਿਲਦਾ ਹੈਗਾ ਤਾਂ ਮੈਂ ਉਹ N D P S act ਨੂੰ ਬਦਲਣ ਦੀ ਫੇਰ ਮੁੜ ਕੇ ਪੂਰੀ ਕੋਸ਼ਿਸ਼ ਕਰੂੰਗਾ। ਪੰਜਾਬ ਹਾਈ ਕਮਾਂਡ ਹੁੰਦੀ ਹੈਗੀ ਹੈ, ਪਰ ਇੱਥੇ ਪੰਜਾਬ ਚਲਾਏ ਦਿੱਲੀ ਰਹੀ ਹੈ। ਪੰਜਾਬ ਦੇ ਅਫਸਰ ਦਿੱਲੀ ਨੂੰ ਵੱਧ ਜਵਾਬਦੇਹ ਹੈਗੇ ਹੈ। ਪੰਜਾਬ 'ਚ ਮੁੱਖ ਮੰਤਰੀ ਬਰਾਬਰ ਦਾ ਬੰਦਾ ਨਹੀਂ, ਰਾਘਵ ਚੱਢਾ ਲਾ ਕੇ ਰੱਖਿਆ ਹੈਗਾ। ਪੰਜਾਬ ਦੀ ਜਿਹੜੇ ਰਾਜ ਸਭਾ ਦੇ ਮੈਂਬਰ ਆ ਪੰਜਾਬ 'ਚੋਂ ਨਹੀਂ ਲਏ, ਉਹ ਬਾਹਰੋਂ ਲਿੱਤੇ ਹੈਗੇ ਹੈ, ਦਿੱਲੀਓਂ ਲਿੱਤਾ ਹੈਗਾ ਜਾਂ ਵੱਡੇ ਵੱਡੇ ਧਨਾਢ ਲਿੱਤੇ ਹੈਗੇ। ਕਹਿਣ ਨੂੰ ਅੰਬੇਦਕਰ ਅਤੇ ਬਾਬ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਹੋਈ ਹੈ, ਪਰ ਕੋਈ ਵੀ ਉਹਨਾਂ ਦੀ ਵਿਚਾਰਧਾਰਾ ਵਾਲਾ ਬੰਦਾ ਇਹਨਾਂ ਨੇ ਰਾਜ ਸਭਾ ਐਮ ਪੀ ਨਹੀਂ ਬਣਾ ਕੇ ਭੇਜਿਆ ਹੈਗਾ। ਪਹਿਲਾਂ ਅਹਿਮਦ ਸ਼ਾਹ ਅਬਦਾਲੀ ਵੇਲੇ ਵੀ ਇਹਨਾਂ ਦੇ ਪੁਰਖਿਆਂ ਦਾ ਵੱਲੋਂ ਹੈਗਾ ਕਿ ਉਹ ਵੀ ਉਹਨਾਂ ਨੇ ਉਸ ਵੇਲੇ ਉਹਨਾਂ ਦਾ ਸਾਥ ਦਿੱਤਾ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਦਾ ਸਾਥ ਦਿੱਤਾ। ਜਦੋਂ ਰਾਜ Congress ਦਾ ਆਇਆ ਤਾਂ ਪੰਜਾਹ ਸਾਲ Congress ਰਹਿ ਕੇ ਮੌਜਾਂ ਮਾਣੀਆਂ, ਕਿਉਂਕਿ ਜਿਹੜਾ ਬੰਦਾ ਜਿੰਨਾ ਕਾਣਾ ਹੈਗਾ ਉਨਾ ਹੀ ਕਮਜ਼ੋਰ ਹੈਗਾ। ਫਿਰ ਇਹਨਾਂ ਕੋਲ ਦੋ ਹੀ ਰਸਤੇ ਸੀਗੇ, ਜਾਂ ਤਾਂ ਈ ਡੀ ਨੂੰ ਫੇਸ ਕਰਦੇ ਜਿਵੇਂ ਲਾਲੂ ਪ੍ਰਸਾਦ ਯਾਦਵ ਨੇ ਕੀਤਾ ਹੈਗਾ, ਜੇਲ੍ਹ ਕੱਟੀ ਹੈਗੀ ਪਰ ਈਨ ਨਹੀਂ ਮੰਨੀ, ਅਤੇ ਜਾਂ ਫਿਰ ਗੋਡੇ ਟੇਕਦੇ। ਇਹ ਟੱਬਰ ਫਿਰ ਅਮਿਤ ਸ਼ਾਹ ਮੂਹਰੇ ਗੋਡੇ ਟੇਕ ਗਿਆ ਅਤੇ ਇਹਨਾਂ ਨੇ ਈਨ ਕਬੂਲ ਕਰ ਲਈ ਆਪਣੀ ਸਾਰੀ ਅਣਖ ਮਾਰ ਕੇ। ਉਸ ਉਹ ਪਾਰਟੀ ਜਿਹਨੇ ਦੋ ਵਾਰ ਮੁੱਖ ਮੰਤਰੀ ਬਣਾਇਆ, ਚਾਰ ਵਾਰ ਐਮ ਪੀ ਬਣਾਇਆ ਹੈਗਾ ਹੈ, ਇੱਕ ਵਾਰ ਕੇਂਦਰ 'ਚ ਵਜ਼ੀਰ ਬਣਾਇਆ ਹੈਗਾ ਹੈ, ਅਤੇ ਉਸ ਪਾਰਟੀ ਨਾਲ ਦਗਾ ਦੇ ਕੇ ਉਸ ਪਾਰਟੀ ਚੱਲ ਗਏ ਜਿਹੜੀ ਕਿਸਾਨਾਂ ਦੀ ਕਾਤਲ ਹੈ। ਮੇਰੇ ਛੋਟੇ ਭਰਾ ਦਾ ਨਾਂ ਹੈਗਾ ਯਸ਼ਵੀਰ ਕਬੀਰ, ਉਹਦੇ ਛੋਟੇ ਭਰਾ ਦਾ ਹੈਗਾ ਹਰਵੀਰ ਨਾਨਕ।
ਹੂੰ ਹੂੰ
ਸੋ ਪਿਤਾ ਜੀ ਨੇ ਕਦੀ ਸਾਡੀ ਜਾਤ, ਸਾਡੀ ਜਿਹੜਾ ਗੋਤ ਸੀਗਾ, ਸਾਡੀ ਜਾਤ ਸੀਗੀ, ਉਹਨੂੰ ਦਰਸਾਉਂਦਾ ਹੋਇਆ ਉਪਨਾਮ ਨਹੀਂ ਲਾਇਆ। ਉਹਨਾਂ ਨੇ ਆਪਣੀ ਜੋ ਸੂਫੀਆਨਾ ਮਤ ਸੀਗਾ ਜਾਂ ਜੋ ਭਗਤੀ ਯੁੱਗ ਦੇ ਜੋ ਮਹਾਨ ਸ਼ਖਸੀਅਤਾਂ ਸੀਗੀਆਂ ਉਹਨਾਂ ਨਾਂ ਨਾਲ ਲਾਇਆ।
ਮੈਂ ਸਾਰੇ ਫਕੀਰਾਂ ਦਾ ਵੀ ਨਾਮ ਆ, ਗੁਰੂ ਜੀ ਦਾ ਨਾਮ ਵਿੱਚ ਨੇ।
ਹਾਂਜੀ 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 ਹਾਂਜੀ।
ਰਾਜਾ ਨਹੀਂ ਫਕੀਰ ਹੈ, ਪਟਿਆਲੇ ਦੀ ਤਕਦੀਰ ਹੈ। ਇਹ ਪੋਸਟਰ ਡਾਕਟਰ Dharamveer Ghandi ਹਰਾਂ ਦੇ ਨੇ, ਉਹਨਾਂ ਦੇ ਗ੍ਰਹਿ ਵਿਖੇ ਅਸੀਂ ਬੈਠੇ ਹੋਏ ਹਾਂ, ਉਹਨਾਂ ਦੇ ਨਾਲ ਇਹ ਮੁਲਾਕਾਤ ਕਰ ਰਹੇ ਹਾਂ ਔਰ ਇੱਕ ਵੱਡਾ ਮੈਸੇਜ ਇਸ ਪੋਸਟਰ ਦੇ ਵੱਲੋਂ ਦਿੱਤਾ ਜਾ ਰਿਹਾ ਡਾਕਟਰ Dharamveer Ghandi ਹਰਾਂ ਦੀ ਤਰਫੋਂ, ਕਿਉਂਕਿ ਲਗਾਤਾਰ ਪਾਰਲੀਮੈਂਟ ਦੀ ਜਿਹੜੀ ਸਿਆਸਤ ਹੈ, ਲੋਕ ਸਭਾ ਦੀ ਸਿਆਸਤ ਹੈ, ਉੱਥੋਂ ਮਹਾਰਾਜਾ ਪਰਿਵਾਰ ਹੈ ਜਿਹੜਾ ਉਹ ਭਾਰੀ ਰਿਹਾ, ਲੋਕ ਉਹਨਾਂ ਨੂੰ ਸਮਰਥਨ ਦਿੰਦੇ ਰਹੇ ਆ, ਪਰ ਉਹ ਭਾਰ ਘਟਾਉਣ ਦੇ ਵਿੱਚ ਡਾਕਟਰ Dharamveer Ghandi ਹਰਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਵੱਡੇ ਉੱਭਰ ਕੇ ਸਾਹਮਣੇ ਆਏ ਸੀਗੇ। ਦੋ ਹਜ਼ਾਰ ਚੌਦਾਂ ਦੇ ਵਿੱਚ ਕਿਹਾ ਜਾਂਦਾ ਸੀ ਕਿ ਆਮ ਆਦਮੀ ਪਾਰਟੀ ਦੀ ਇੱਕ ਵੇਵ ਹੈ, ਪਰ ਚਾਰ ਉਮੀਦਵਾਰ ਹੀ ਜਿੱਤੇ ਸੀ, ਉਹਨਾਂ ਚੋਂ ਡਾਕਟਰ Dharamveer Ghandi ਵੀ ਸੀਗੇ। ਲੰਬਾ ਇੱਕ ਸਫ਼ਰ ਰਿਹਾ, ਭਾਰਤ ਜੋੜੋ ਯਾਤਰਾ ਦੇ ਨਾਲ ਜੁੜਦੇ ਨੇ। ਉਸ ਤੋਂ ਬਾਅਦ ਹੁਣ Congress ਦੀ ਤਰਫ ਤੋਂ ਡਾਕਟਰ Dharamveer Ghandi ਇਹ ਚੋਣ ਲੜ ਰਹੇ ਨੇ। ਡਾਕਟਰ ਸਾਹਿਬ, Congress ਦੀ ਤਰਫ ਤੋਂ ਲੜ ਰਹੇ ਹੋ, Congress ਦੇ ਵਿਚਾਰ ਦੇ ਨਾਲ ਕਿਸ ਤਰ੍ਹਾਂ ਤੁਹਾਡੀ ਸਾਂਝ ਪਈ ਔਰ ਉਹ ਵਿਚਾਰ ਦੇ ਨਾਲ ਸਾਂਝ ਪਾ ਕੇ ਹੁਣ ਕੀ ਕਰਨਾ ਚਾਹੁੰਦੇ ਹੋ ਸਿਆਸਤ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਾ ਕੇ, ਲੋਕ ਸਭਾ ਦੇ ਵਿੱਚ ਜਾ ਕੇ?
ਦੇਖੋ, ਚੌਦਾਂ ਤੋਂ ਚੌਵੀ ਤੱਕ ਜਿਹੜਾ ਸ਼ਾਸਨ ਹੈਗਾ ਭਾਜਪਾ ਦਾ, ਉਸ ਦੌਰਾਨ ਜੋ ਮੁਲਕ ਦੀ ਆਰਥਿਕਤਾ ਤਬਾਹ ਹੋਈ ਹੈਗੀ ਹੈ, ਮੁਲਕ ਜਿਹੜਾ ਹੈਗਾ ਕੁਛ ਕਾ ਚੰਦ ਕਾਰਪੋਰੇਟ ਘਰਾਣਿਆਂ ਕੋਲ ਜਿਸ ਤਰ੍ਹਾਂ ਗਿਰਵੀ ਰੱਖ ਦਿੱਤਾ ਗਿਆ, ਕੌਡੀਆਂ ਭਾਅ ਵੇਚ ਦਿੱਤਾ ਗਿਆ ਹੈਗਾ ਹੈ, ਜਿਸ ਜਿਸ ਤਰ੍ਹਾਂ ਬੇਰੁਜ਼ਗਾਰੀ, ਮਹਿੰਗਾਈ ਦਾ ਬੋਲਬਾਲਾ ਹੈਗਾ ਹੈ, ਸਮਾਜਿਕ ਤੌਰ 'ਤੇ ਜਿਵੇਂ ਇੱਕ ਫਿਰਕਾ ਪ੍ਰਸਤੀ ਦਾ ਜੋ ਤਾਣਾ ਬਾਣਾ ਹੈਗਾ ਉਹ ਬੁਣਿਆ ਜਾ ਰਿਹਾ ਹੈਗਾ ਹੈ, ਧਾਰਮਿਕ ਧਰੁਵੀਕਰਨ ਕੀਤਾ ਜਾ ਰਿਹਾ ਹੈਗਾ ਹੈ, ਭਾਈਚਾਰਕ ਸਾਂਝ ਨੂੰ ਖਤਮ ਕੀਤਾ ਜਾ ਰਿਹਾ ਹੈਗਾ। ਹਰ ਰੋਜ਼ ਹਿੰਦੂ ਮੁਸਲਿਮ ਜਾਂ ਹਿੰਦੁਸਤਾਨ ਪਾਕਿਸਤਾਨ ਦਾ ਰੌਲਾ ਪਾ ਕੇ ਇੱਕ ਖਾਸ ਫਿਰਕੇ ਦੇ ਖਿਲਾਫ ਨਫ਼ਰਤ ਦਾ ਮਾਹੌਲ ਬਣਾਇਆ ਜਾ ਰਿਹਾ ਹੈਗਾ। ਸੋ ਜਿਹੜਾ ਫਿਰ ਜਿਹੜਾ ਸਮਾਜਿਕ ਵਾਤਾਵਰਨ ਉਹ ਜ਼ਹਿਰੀਲਾ ਕੀਤਾ ਜਾ ਰਿਹਾ। ਸਿਆਸੀ ਤੌਰ 'ਤੇ ਮੁਲਕ ਵਿੱਚ ਇੱਕ ਅਣ ਐਲਾਨੀ ਐਮਰਜੈਂਸੀ ਵਰਗੀ ਹਾਲਤ ਹੈ। ਮੀਡੀਆ ਦਾ ਗਲਾ ਘੁੱਟਿਆ ਗਿਆ, ਟੀ ਵੀ, ਰੇਡੀਓ ਜਾਂ ਮਤਲਬ ਜਿਹੜੇ ਅਖਬਾਰਾਂ ਨੇ, ਇਹਨਾਂ ਦੀ ਜਿਹੜੀ ਆਜ਼ਾਦੀ ਹੈ ਉਹ ਖਤਮ ਕਰ ਦਿੱਤੀ ਗਈ ਹੈ, ਡਰਾਇਆ ਗਿਆ ਹੈਗਾ ਹੈ। ਸਾਰੇ ਮੀਡੀਆ ਚੈਨਲਾਂ 'ਤੇ ਇੱਕੋ ਹੀ ਮਤਲਬ ਚਿਹਰਾ ਦਿਖਦਾ, ਉਹ ਮੋਦੀ ਦਾ ਹੈਗਾ ਹੈ। ਮੀਡੀਆ ਸੱਤਾ ਨੂੰ ਸਵਾਲ ਕਰਨ ਦੀ ਬਜਾਏ ਵਿਰੋਧੀ ਪੱਖ ਨੂੰ ਸਵਾਲ ਕਰਦਾ, ਪਿਛਲੇ ਦਸ ਸਾਲ ਤੋਂ ਸੱਤਾ ਨੂੰ ਜਵਾਬਦੇਹ ਨਹੀਂ ਬਣਾਉਂਦਾ ਹੈਗਾ ਹੈ। ਅਤੇ ਦੂਜੇ ਪਾਸੇ ਜਿਹੜੀਆਂ ਸੰਸਥਾਵਾਂ ਸਾਡੇ ਸੰਵਿਧਾਨ ਘਾੜਿਆਂ ਨੇ ਜਮਹੂਰੀਅਤ ਰਾਖੀ ਵਾਸਤੇ ਬਣਾਈਆਂ ਸੀਗੀਆਂ, ਚਾਹੇ ਉਹ ਈ ਡੀ ਸੀ, ਚਾਹੇ ਸੀ ਬੀ ਆਈ ਸੀ, ਚਾਹੇ ਉਹ ਇਲੈਕਸ਼ਨ ਕਮਿਸ਼ਨ ਸੀ, ਚਾਹੇ ਉਹ ਅਦਾਲਤਾਂ ਸੀਗੀਆਂ, ਚਾਹੇ ਉਹ ਮੀਡੀਆ ਸੀਗਾ, ਜਿਹੜੀਆਂ ਕਿ ਜਮਹੂਰੀਅਤ ਨੂੰ ਪੱਕੇ ਪੈਰੀਂ ਕਰਦੀਆਂ ਸੀ ਜਾਂ ਇਹਦਾ ਖੋਰਾ ਲੱਗਣ ਤੋਂ ਬਚਾਉਂਦੀਆਂ ਸੀਗੀਆਂ, ਉਹਦੀਆਂ ਸਾਰੀਆਂ ਸੰਸਥਾਵਾਂ ਨੂੰ ਆਪਣੀ ਜੇਬੀ ਜਥੇਬੰਦੀ ਬਣਾ ਕੇ ਉਹਨਾਂ ਨੂੰ ਆਪਣੇ ਸਰ ਜਿਹੜੇ ਸਿਆਸੀ ਹਿੱਤ ਨੇ ਉਹਨਾਂ ਵਾਸਤੇ ਵਰਤਣ ਵਾਸਤੇ ਉਹਨਾਂ ਦੀ ਜਿਹੜੀ ਸਾਰੀ ਪ੍ਰਭੂ ਸੱਤਾ ਹੈਗੀ, ਆਜ਼ਾਦੀ ਹੈਗੀ ਹੈ, ਉਹਨਾਂ ਦੀ ਮਤਲਬ ਜੋ ਇੰਡੀਪੈਂਡੈਂਸ ਹੈਗੀ ਹੈ ਉਹ ਖਤਮ ਕਰ ਦਿੱਤੀ ਗਈ ਹੈਗੀ ਹੈ।
ਹੂੰ ਡਾਕਟਰ ਸਾਹਿਬ, ਹੂੰ ਡਾਕਟਰ ਸਾਹਿਬ, ਇਹ ਸਾਰੇ ਮਸਲੇ ਤੁਸੀਂ ਲਿਆ ਰਹੇ ਹੋ ਧਿਆਨ ਦੇ ਵਿੱਚ, ਪਰ Congress ਦੀ ਨੁਮਾਇੰਦਗੀ ਪਰਨੀਤ ਕੌਰ ਕਰਦੇ ਰਹੇ ਨੇ, ਪਰ ਉਹ ਤਾਂ ਫਿਰ ਉਸੇ ਭਾਜਪਾ 'ਚ ਚਲੇ ਜਾਂਦੇ ਆ ਜਿਹੜਾ ਤੁਸੀਂ ਕਹਿੰਦੇ ਜ਼ਹਿਰੀਲਾ ਸਮਾਜ ਨੂੰ।
ਹਾਂ ਬਿਲਕੁਲ, ਇਹ ਦੇਖੋ, ਇਹ ਪਰਿਵਾਰ ਦਾ ਨਾ ਅਜੀਬ ਪਿਛੋਕੜ ਹੈਗਾ। ਅੰਗਰੇਜ਼ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਵੇਲੇ ਵੀ ਇਹਨਾਂ ਦੇ ਪੁਰਖਿਆਂ ਦਾ ਵੱਲੋਂ ਹੈਗਾ ਕਿ ਉਹ ਵੀ ਉਹਨਾਂ ਨੇ ਉਸ ਵੇਲੇ ਉਹਨਾਂ ਦਾ ਸਾਥ ਦਿੱਤਾ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਦਾ ਸਾਥ ਦਿੱਤਾ। ਜਦੋਂ ਰਾਜ Congress ਦਾ ਆਇਆ ਤਾਂ ਪੰਜਾਹ ਸਾਲ Congress ਰਹਿ ਕੇ ਮੌਜਾਂ ਮਾਣੀਆਂ, ਅਤੇ ਮੌਜਾਂ ਇੰਨੀਆਂ ਮਾਣੀਆਂ ਕਿ ਮੋਦੀ ਦੀ ਈ ਡੀ ਅਤੇ ਅਮਿਤ ਸ਼ਾਹ ਦੀ ਈ ਡੀ ਇਹਨਾਂ ਦੇ ਮਗਰ ਪੈ ਗਈ, ਅਤੇ ਉੱਥੋਂ ਡਰਦੇ ਹੋਏ ਕਿਉਂਕਿ ਜਿਹੜਾ ਬੰਦਾ ਜਿੰਨਾ ਕਾਣਾ ਹੈਗਾ ਉਨਾ ਹੀ ਕਮਜ਼ੋਰ ਹੈਗਾ। ਫਿਰ ਇਹਨਾਂ ਕੋਲ ਦੋ ਹੀ ਰਸਤੇ ਸੀਗੇ, ਜਾਂ ਤਾਂ ਈਡੀ ਨੂੰ ਫੇਸ ਕਰਦੇ ਜਿਵੇਂ ਲਾਲੂ ਪ੍ਰਸਾਦ ਯਾਦਵ ਨੇ ਕੀਤਾ ਹੈਗਾ ਹੈ, ਜੇਲ੍ਹ ਕੱਟੀ ਹੈਗੀ ਪਰ ਈਨ ਨਹੀਂ ਮੰਨੀ, ਤੇ ਜਾਂ ਫਿਰ ਗੋਡੇ ਟੇਕਦੇ। ਇਹ ਟੱਬਰ ਫਿਰ ਅਮਿਤ ਸ਼ਾਹ ਮੂਹਰੇ ਗੋਡੇ ਟੇਕ ਗਿਆ ਤੇ ਇਹਨਾਂ ਨੇ ਈਨ ਕਬੂਲ ਕਰ ਲਈ ਆਪਣੀ ਸਾਰੀ ਅਣਖ ਮਾਰ ਕੇ। ਉਸ ਉਹ ਪਾਰਟੀ ਜਿਹਨੇ ਦੋ ਵਾਰ ਮੁੱਖ ਮੰਤਰੀ ਬਣਾਇਆ, ਚਾਰ ਵਾਰ ਐਮ ਪੀ ਬਣਾਇਆ ਹੈਗਾ ਹੈ, ਇੱਕ ਵਾਰ ਕੇਂਦਰ 'ਚ ਵਜ਼ੀਰ ਬਣਾਇਆ ਹੈਗਾ ਹੈ ਸ਼੍ਰੀਮਤੀ ਪਰਨੀਤ ਕੌਰ ਨੂੰ, ਤੇ ਉਸ ਪਾਰਟੀ ਨਾਲ ਦਗਾ ਦੇ ਕੇ ਉਸ ਪਾਰਟੀ ਚੱਲ ਗਏ ਜਿਹੜੀ ਕਿਸਾਨਾਂ ਦੀ ਕਾਤਲ ਹੈ, ਜਿਹੜੀ ਦੇਸ਼ ਵਿੱਚ ਫਿਰਕੂ ਵਾਤਾਵਰਨ ਪੈਦਾ ਕਰ ਰਹੀ ਹੈ, ਜਿਹੜੀਆਂ ਸੰਸਥਾਵਾਂ ਦਾ ਘਾਣ ਕਰ ਰਹੀ ਹੈ, ਮੁਲਕ ਨੂੰ ਵੇਚ ਰਹੀ ਹੈ, ਮੁਲਕ ਨੂੰ ਵੰਡ ਰਹੀ ਹੈਗੀ ਹੈ, ਤੇ ਉਸ ਪਾਰਟੀ ਦੀ ਗੋਦੀ ਜਾ ਬੈਠੇ ਨੇ। ਤੇ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰ ਕੇ ਦੇਖਣਾ ਚਾਹੀਦਾ, ਆਪਣੀ ਜ਼ਮੀਰ ਤੋਂ ਪੁੱਛਣਾ ਚਾਹੀਦਾ ਕਿ ਕੀ ਇਹਨਾਂ ਨੇ ਠੀਕ ਕੀਤਾ ਜਾਂ ਗਲਤ ਕੀਤਾ ਹੈਗਾ। ਪਰ ਮੇਰਾ ਖਿਆਲ ਜ਼ਮੀਰ ਨਾਂ ਦੀ ਕੋਈ ਚੀਜ਼ ਨਹੀਂ ਲੱਗਦੀ ਹੈਗੀ ਹੈ। ਬੜੀ ਬੇਸ਼ਰਮੀ ਨਾਲ ਇਹਨਾਂ ਨੇ ਮਤਲਬ Congress ਨੂੰ ਤਿਲਾਂਜਲੀ ਦੇ ਕੇ ਭਾਜਪਾ ਦਾ ਪੱਲੂ ਫੜਿਆ ਹੈਗਾ। ਇਹਨਾਂ ਨੂੰ ਮੁਬਾਰਕ।
ਡਾਕਟਰ ਸਾਹਿਬ, ਅਸੀਂ ਦੇਖਿਆ ਤੁਹਾਡਾ ਕਲੀਨਿਕ ਖੁੱਲ੍ਹਾ ਹੋਇਆ ਸੀਗਾ। ਇਹ ਪ੍ਰੈਕਟਿਸ ਹੈ ਜਿਹੜੀ ਤੁਹਾਡੀ ਲੋਕਾਂ ਸੋਸ਼ਲ ਕੰਮਾਂ ਦੇ ਵਿੱਚ ਵੀ ਤੁਸੀਂ ਪਹਿਲਾਂ ਵੀ ਐਕਟਿਵ ਰਹੇ ਹੋ, ਧਰਨੇ ਮੁਜ਼ਾਹਰਿਆਂ ਜਾਂਦੇ ਰਹੇ ਹੋ। ਕਲੀਨਿਕ ਤੁਹਾਡਾ ਅੱਜ ਵੀ ਚੱਲਦਾ ਜੀ?
ਹਾਂ, ਚੱਲਦਾ ਜੀ ਕਲੀਨਿਕ ਮੈਂ ਚ ਚਲਾਇਆ ਹੈਗਾ ਆ। ਮੈਂ ਕਦੀ ਆਪਣੇ ਡਾਕਟਰੀ ਪੇਸ਼ੇ ਤੋਂ ਮੁੱਖ ਨਹੀਂ ਮੋੜਿਆ ਹੈਗਾ। ਜੋ ਡਾਕਟਰੀ ਕਿੱਤੇ ਦੀ ਸ਼ੁੱਚਤਾ ਸ਼ੁੱਧਤਾ ਹੈਗੀ ਉਹ ਬਣਾ ਕੇ ਰੱਖੀ ਹੈਗੀ ਹੈ, ਗਰੀਬ ਮਰੀਜ਼ ਦੀ ਬਾਂਹ ਫੜੀ ਹੈਗੀ ਹੈ, ਅਤੇ ਜਿਹੜਾ ਅੱਜ ਡਾਕਟਰੀ ਕਿੱਤੇ 'ਚੋਂ ਨਿਘਾਰ ਆਇਆ ਉਦੋਂ ਬਚ ਉਦੋਂ ਹਰ ਤਰ੍ਹਾਂ ਨਾਲ ਮੈਂ ਬਚਿਆ ਹੈਗਾ ਹੈ। ਤੋ ਇਹ ਕਾਰਨ ਹੈ ਕਿ ਮੈਂ ਆਪਣੇ ਪ੍ਰੈਕਟਿਸ ਦੌਰਾਨ ਸੌ ਤੋਂ ਡੇਢ ਸੌ ਮਰੀਜ਼ ਰੋਜ਼ ਦੇਖਦਾ, ਪੰਜਾਬ ਦੇ ਵੱਖ ਵੱਖ ਹਿੱਸਿਆਂ 'ਚੋਂ ਆਉਂਦੇ ਨੇ, ਲੋੜਵੰਦਾਂ ਦੀ ਮਦਦ ਕਰਦਾ ਹੈਗਾ ਆ। ਅਤੇ ਇਹ ਮੇਰੀ ਕਿੱਤੇ ਪ੍ਰਤੀ ਪ੍ਰਤੀਬੱਧਤਾ ਹੈਗੀ ਹੈ, ਕਿੱਤੇ ਪ੍ਰਤੀ ਇਮਾਨਦਾਰੀ ਹੈਗੀ ਹੈ ਕਿ ਮੈਂ ਉਹ ਉਹ ਪਿਛਲੇ ਪੰਜਾਹ ਸਾਲ ਤੋਂ ਜੋ ਮੈਂ ਬਰਕਰਾਰ ਰੱਖੀ ਹੈ ਜੀ।
ਡਾਕਟਰ ਸਾਹਿਬ, ਤੁਸੀਂ ਇੱਕ ਸਧਾਰਨ ਕਲੀਨਿਕ ਚਲਾਉਂਦੇ ਹੋ, ਤੁਹਾਡੇ ਸਾਹਮਣੇ ਵੀ ਇੱਕ ਡਾਕਟਰ ਵੀ ਨੇ, ਉਹ ਪੰਜਾਬ ਦੇ ਸਿਹਤ ਮੰਤਰੀ ਵੀ ਨੇ।
ਹਾਂ, ਠੀਕ ਹੈ, ਉਹ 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 ਆਪਣਾ ਉਹਨਾਂ ਦਾ ਆਪਣਾ ਕੰਮ ਹੈਗਾ, ਮੇਰਾ ਆਪਣਾ ਕੰਮ ਹੈ, ਉਹਨਾਂ ਦਾ ਆਪਣਾ ਸਪੈਸ਼ਲਟੀ, ਮੇਰੀ ਆਪਣੀ ਸਪੈਸ਼ਲਟੀ ਹੈਗੀ ਹੈ।
ਡਾਕਟਰ ਸਾਹਿਬ, ਇਲਾਜ ਦੇ ਲਈ ਤੁਹਾਡਾ ਚਰਚਾ ਦੇ ਵਿੱਚ ਇਹ ਵੀ ਇੱਕ ਮਸਲਾ ਤੁਸੀਂ ਉਭਾਰਿਆ ਅਫੀਮ ਦੀ ਖੇਤੀ ਨੂੰ ਲੈ ਕੇ, ਉਹ ਬੜਾ ਚਰਚਾ ਦੇ ਵਿੱਚ ਰਿਹਾ। ਇਸ ਵਾਰ ਤਾਂ ਵਿਧਾਨ ਸਭਾ ਦੇ ਵਿੱਚ ਵੀ ਖਾਸੀ ਚਰਚਾ ਹੋ ਗਈ, ਪਰ ਉਸ 'ਤੇ ਬਹਿਸ ਕਰਨ ਨੂੰ ਕੋਈ ਗੱਲ ਕਰਨ ਨੂੰ ਰਾਜ਼ੀ ਨਹੀਂ ਹੈਗਾ। ਪਾਰਲੀਮੈਂਟ ਦੇ ਵਿੱਚ ਅਗਰ ਤੁਹਾਨੂੰ ਲੋਕ ਚੁਣਦੇ ਨੇ, ਤੁਸੀਂ ਕਿਸ ਤਰ੍ਹਾਂ ਦਾ ਉਸ ਮਸਲੇ 'ਤੇ?
ਨਹੀਂ, ਮੈਂ ਅਫੀਮ ਦੀ ਖੇਤੀ ਦੀ ਮੈਂ ਵਕਾਲਤ ਨਹੀਂ ਸੀ ਕਰਦਾ। ਮੈਂ N D P S act ਜਿਹੜਾ ਅਫੀਮ ਭੁੱਕੀ ਖਾਣ ਵਾਲਿਆਂ ਨੂੰ ਅਪਰਾਧੀ ਬਣਾਉਂਦਾ ਹੈਗਾ, ਮੁਜਰਮ ਬਣਾਉਂਦਾ ਹੈਗਾ, ਔਰ ਅਜੇ ਵੀ ਚੌਵੀ ਪੱਚੀ ਹਜ਼ਾਰ ਬੰਦਾ ਜੇਲ੍ਹਾਂ 'ਚ ਬੈਠਾ ਹੈਗਾ, ਮੈਂ ਉਹਨਾਂ ਦੀ ਵਕਾਲਤ ਕਰਦਾ ਕਿ ਜਿਸ ਤਰ੍ਹਾਂ ਅਮਰੀਕਾ, ਕੈਨੇਡਾ ਨੇ ਜਾਂ ਬਤਾਲੀਆਂ ਮੁਲਕਾਂ ਨੇ ਆਪਣੇ ਨਸ਼ਾ ਵਿਰੋਧੀ ਕਾਨੂੰਨ ਬਦਲੇ ਹੈਗੇ ਆ, ਭਾਰਤ ਸਰਕਾਰ ਨੂੰ ਵੀ ਇੱਕ ਰਵਾਇਤੀ ਨਸ਼ੇ ਨੇ ਹਿੰਦੁਸਤਾਨ ਦੇ, ਜਿਵੇਂ ਅਫੀਮ ਹੈ, ਭੁੱਕੀ ਹੈ, ਭੰਗ ਹੈਗੀ ਹੈ, ਇਹਨਾਂ ਵਿਚਕਾਰ ਅਤੇ ਜਿਹੜੇ ਘਾਤਕ ਨਸ਼ੇ ਨੇ ਜਿਵੇਂ ਮੈਡੀਕਲ ਨਸ਼ੇ ਹੈਗੇ ਆ, ਸਿੰਥੈਟਿਕ ਨਸ਼ੇ ਹੈਗੇ ਆ, ਕੈਮੀਕਲ ਨਸ਼ੇ ਹੈਗੇ ਆ, ਇਹਨਾਂ ਵਿਚਕਾਰ ਫਰਕ ਪਾਉਣਾ ਚਾਹੀਦਾ ਹੈਗਾ ਅਤੇ ਦੋਨਾਂ ਪ੍ਰਤੀ ਪਹੁੰਚ ਹੈਗੀ ਹੈ ਉਹ ਅਲੱਗ-ਅਲੱਗ ਕਰਨੀ ਚਾਹੀਦੀ ਹੈ। ਜਿੱਥੇ ਰਵਾਇਤੀ ਨਸ਼ਿਆਂ ਪ੍ਰਤੀ ਜਿਹੜੀ ਪਹੁੰਚ ਹੈ ਲਚਕਦਾਰ ਹੋਣੀ ਚਾਹੀਦੀ ਹੈ, ਸੁਧਾਰਨ ਵਾਲੀ ਹੋਣੀ ਚਾਹੀਦੀ ਹੈ। ਉਹਨਾਂ ਨੂੰ ਰੁਜ਼ਗਾਰ ਦੇ ਕੇ ਜਾਂ ਉਹਨਾਂ ਦੀ ਲੋੜ ਪੂਰੀ ਕਰਕੇ ਇੱਕ ਸੀਮਿਤ ਮਾਤਰਾ ਜੋ ਹੁੰਦੀ ਹੈਗੀ ਹੈ ਡਾਕਟਰੀ ਇਲਾਜ ਦੇ ਮੁਤਾਬਕ ਉਹਨਾਂ ਦੀ ਉਹ ਪੂਰੀ ਕਰਨੀ ਚਾਹੀਦੀ। ਜਿਵੇਂ ਸ਼ਰਾਬ ਦੇ ਠੇਕੇ ਤਾਂ ਹਰ ਥਾਂ ਖੁੱਲ੍ਹੇ ਹੋਏ ਆ, ਪਰ ਫੀਮ ਭੁੱਕੀ ਵਾਲਾ ਜਿਹੜਾ ਹੈਗਾ ਉਹ ਬੰਦੇ ਪੰਜ ਪੰਜ ਹਜ਼ਾਰ ਕਿੱਲੋ ਦੀ ਭੁੱਕੀ ਜਿਹੜੀ ਚਾਰ ਸੌ ਰੁਪਏ ਦੀ ਹੁੰਦੀ ਸੀਗੀ, ਮਾਫੀਆ ਦੇ ਉਹ ਲੁੱਟ ਲੁੱਟ ਦਾ ਸ਼ਿਕਾਰ ਹੋ ਰਿਹਾ, ਔਰ ਮਹਿੰਗੀ ਭੁੱਕੀ ਹੋਣ ਕਰਕੇ ਫਿਰ ਉਹ ਮੈਡੀਕਲ ਨਸ਼ੇ ਸਸਤੇ ਵਰਤਣ ਵਾਸਤੇ ਮਜਬੂਰ ਹੈ, ਜਿਹੜੇ ਸਿਹਤ ਵਾਸਤੇ ਹਾਨੀਕਾਰਕ ਨੇ। ਸੋ ਮੈਂ ਐਨ ਡੀ ਪੀ ਐਸ ਕਾਨੂੰਨ 'ਚ ਸੋਧ ਪੇਸ਼ ਕੀਤੀ ਸੀਗੀ ਕਾਨੂੰਨੀ ਤੌਰ 'ਤੇ, ਪਾਰਲੀਮੈਂਟ ਨੇ ਉਹਨੂੰ ਮਨਜ਼ੂਰ ਕੀਤਾ। ਬਹਿਸ ਵਾਸਤੇ ਨਹੀਂ ਲੱਗ ਸਕੀ ਕਿਉਂਕਿ ਲੋਟਰੀ ਸਿਸਟਮ ਉੱਥੇ ਕੋਈ ਕੇਸ ਲੱਗਦਾ ਕੋਈ ਨਹੀਂ ਲੱਗਦਾ ਹੈਗਾ। ਜੇਕਰ ਮੈਨੂੰ ਦੁਬਾਰਾ ਮੌਕਾ ਮਿਲਦਾ ਹੈਗਾ ਤਾਂ ਮੈਂ ਉਹ N D P S act ਨੂੰ ਬਦਲਣ ਦੀ ਫੇਰ ਮੁੜ ਕੇ ਪੂਰੀ ਕੋਸ਼ਿਸ਼ ਕਰੂੰਗਾ।
ਡਾਕਟਰ ਸਾਹਿਬ, ਥੋੜਾ ਤੁਹਾਡੇ ਨਿੱਜੀ ਜ਼ਿੰਦਗੀ ਦੇ ਬਾਰੇ, ਤੁਹਾਡੇ ਨਾਮ ਨਾਲ ਗਾਂਧੀ ਸੁਣਦੇ ਨੇ ਲੋਕ, ਪਰ ਇਹ ਗਾਂਧੀ ਸ਼ਬਦ ਦੀ ਇਹ ਕਦੋਂ ਤੁਹਾਡੇ ਨਾਲ ਨਾਮ ਨਾਲ ਜੁੜਿਆ ਜੀ?
ਅਸਲ 'ਚ ਮੇਰਾ ਨਾਮ ਗਾਂਧੀ ਨਹੀਂ ਮੇਰਾ ਹੈਗਾ ਆ, ਮੇਰੇ ਪਿਤਾ ਜੀ ਜਿਹੜਾ ਤਾਂ ਭਗਤੀ ਯੁੱਗ ਵਿੱਚ ਸੂਫੀ ਮਤ ਤੋਂ ਬੜੇ ਪ੍ਰਭਾਵਿਤ ਸੀਗੇ। ਭਗਤੀ ਯੁੱਗ ਦੇ ਜਿੰਨੇ ਵੀ ਵੱਡੇ ਹੋਏ ਨੇ ਮਤਲਬ ਮਹਾਨ ਵਿਅਕਤੀ, ਉਹਨਾਂ ਤੋਂ ਪ੍ਰਭਾਵਿਤ ਸੀਗੇ। ਅਸੀਂ ਤਿੰਨ ਭਰਾ ਹੈਗੇ।
ਹੂੰ
ਮੇਰਾ ਨਾਂ ਦਸਵੀਂ ਦੇ ਸਰਟੀਫਿਕੇਟ 'ਚ ਧਰਮਵੀਰ ਬੁੱਲਾ ਹੈਗਾ।
ਹੂੰ
ਬੁੱਲੇ ਸ਼ਾਹ ਮਤਲਬ ਇੱਕ ਸੂਫੀ ਕਵੀ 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 ਸੇ ਹੋਏ ਨੇ ਬਹੁਤ ਹੀ ਇੱਕ ਪੰਜਾਬ ਦੇ।
ਤੋਂ ਪ੍ਰਭਾਵਿਤ ਹੋ ਕੇ।
ਅਤੇ ਬੁੱਲੇ ਨਾਲੋਂ ਚੁੱਲ੍ਹਾ ਚੰਗਾ ਜਿੱਥੇ ਅੰਨ ਪਕਾਈ ਦਾ, ਠਾਕਰ ਨਾਲੋਂ ਠੀਕਰ ਚੰਗਾ ਪੁੰਨ ਪੁੰਨ ਦਾਣਾ ਖਾਈ ਦਾ, ਮੱਕੇ ਨਾਲੋਂ ਮੁੱਕਾ ਚੰਗਾ ਮਾਰ ਕੇ ਹੋਸ਼ ਭੁਲਾਈ ਦਾ, ਪੋਥੀ ਨਾਲੋਂ ਖੋਤੀ ਚੰਗੀ ਜਿਸ 'ਤੇ ਰਿਜ਼ਕ ਕਮਾਈ ਦਾ, ਬੁੱਲੇ ਸ਼ਾਹ ਨੂੰ ਮੁਰਸ਼ਿਦ ਮਿਲਿਆ ਦਰਸ਼ਨ ਹੋ ਗਿਆ ਸਾਈਂ ਦਾ। ਬੁੱਲੇ ਸ਼ਾਹ ਬਾਗੀ ਕਵੀ ਹੋਏ ਨੇ,
ਹੂੰ ਪੰਜਾਬ ਦੀ ਸੂਫੀਆਂ ਦਾ ਇੱਕ ਦੌਰ ਰਿਹਾ।
ਸੂਫੀਆ ਦੌਰ ਰਿਹਾ ਹੈਗਾ। ਅਤੇ ਮੇਰੇ ਛੋਟੇ ਭਰਾ ਦਾ ਨਾਂ ਹੈਗਾ ਯਸ਼ਵੀਰ ਕਬੀਰ, ਉਹਦੇ ਛੋਟੇ ਭਰਾ ਦਾ ਹੈਗਾ ਹਰਵੀਰ ਨਾਨਕ।
ਹੂੰ ਹੂੰ
ਸੋ ਪਿਤਾ ਜੀ ਨੇ ਕਦੀ ਸਾਡੀ ਜਾਤ ਜਿਹੜੀ ਸਾਡਾ ਗੋਤ ਸੀਗਾ, ਸਾਡੀ ਜਾਤ ਸੀਗੀ, ਉਹਨੂੰ ਦਰਸਾਉਂਦਾ ਹੋਇਆ ਉਪਨਾਮ ਨਹੀਂ ਲਾਇਆ। ਉਹਨਾਂ ਨੇ ਆਪਣੀ ਜੋ ਸੂਫੀਆਨਾ ਮਤ ਸੀਗਾ ਜਾਂ ਜੋ ਭਗਤੀ ਯੁੱਗ ਦੇ ਜੋ ਮਹਾਨ ਸ਼ਖਸੀਅਤਾਂ ਸੀਗੀਆਂ ਉਹਨਾਂ ਨਾਂ ਨਾਲ ਲਾਇਆ।
ਸਾਰੇ ਫਕੀਰਾਂ ਦਾ ਵੀ ਨਾਮ ਆ, ਗੁਰੂ ਜੀ ਦਾ ਨਾਮ ਵਿੱਚ ਆਉਂਦਾ।
ਹਾਂਜੀ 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 ਹਾਂਜੀ।
ਹੂੰ ਔਰ ਡਾਕਟਰ ਸਾਹਿਬ, ਇਹਦੇ 'ਚ ਇੱਕ ਐਮਰਜੈਂਸੀ ਦਾ ਦੌਰ ਵੀ ਰਿਹਾ, ਉਹਦੇ 'ਚ ਵੀ ਤੁਹਾਡੀ ਗੱਲ ਚੱਲਦੀ ਹੈ, ਵਿਦਿਆਰਥੀ ਰਾਜਨੀਤੀ ਨਾਲ ਵੀ ਤੁਹਾਡਾ ਸੰਬੰਧ ਜੁੜਦਾ।
ਹਾਂ, ਅਸੀਂ ਪਿੰਡਾਂ 'ਚੋਂ ਜਿਹੜੇ ਬੱਚੇ ਗਏ ਨੇ ਉਸ ਵੇਲੇ ਜਦੋਂ ਪੰਜਾਬ 'ਚ ਵਿਦਿਆਰਥੀ ਲਹਿਰ ਦਾ ਹਲਚਲ ਸੀਗੀ, ਦੁਨੀਆ 'ਚ ਹਲਚਲ ਸੀਗੀ, ਵੀਅਤਨਾਮ ਸੁਲਗ ਰਿਹਾ ਸੀਗਾ, ਕੰਬੋਡੀਆ ਸੁਲਗ ਰਿਹਾ ਸੀਗਾ, ਤਾਂ ਅਸੀਂ ਫੌਰੀ ਤੌਰ 'ਤੇ ਮੈਡੀਕਲ ਕਾਲਜ ਜਾਂਦਿਆਂ ਹੀ ਅਸੀਂ ਜਿਹੜੀ ਖੱਬੇ ਪੱਖੀ ਲਹਿਰ ਦੇ ਅਸਰ 'ਚ ਆਏ ਹੈਗੇ ਆ ਔਰ ਪੂਰੇ ਜ਼ੋਰ ਨਾਲ ਕੰਮ ਕੀਤਾ ਹੈਗਾ ਹੈ ਵਿਦਿਆਰਥੀ ਹਿੱਤਾਂ ਵਾਸਤੇ ਵੀ, ਸਮਾਜਿਕ ਦੀ ਭਲਾਈ ਵਾਸਤੇ ਵੀ। ਅਤੇ ਐਮਰਜੈਂਸੀ 'ਚ ਫਿਰ ਦੋ ਮਹੀਨੇ ਮੈਨੂੰ ਜੇਲ੍ਹ ਵੀ ਜਾਣਾ ਪਿਆ ਹੈਗਾ ਹੈ। ਉਸ ਤੋਂ ਬਾਅਦ ਜਮਹੂਰੀ ਅਧਿਕਾਰ ਸਭਾ ਬਣਾਈ, ਉਹ ਮੈਂ ਅਖੀਰ ਤੱਕ ਉਹਦਾ ਮੈਂ ਜਨਰਲ ਸਕੱਤਰ ਰਿਹਾ। ਅਤੇ ਫਿਰ ਮਜ਼ਦੂਰਾਂ 'ਚ ਕੰਮ ਕੀਤਾ ਚਾਰ ਸਾਲ ਲੁਧਿਆਣੇ ਪ੍ਰਵਾਸੀ ਮਜ਼ਦੂਰਾਂ 'ਚ, ਜਮਾਲਪੁਰ ਕਲੋਨੀ, ਢੰਡਾਰੀ ਕਲਾਂ ਅਤੇ ਗਿਆਸਪੁਰਾ ਵਿੱਚ। ਅਤੇ ਫਿਰ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਲਹਿਰ ਆਈ ਤਾਂ ਕਿਉਂਕਿ ਅੰਦਰ ਇੱਕ ਅੱਗ ਸੀਗੀ ਕਿ ਕੁਛ ਕਰਨਾ ਚਾਹੀਦਾ, ਚੰਗਾ ਸੁਨੱਖਾ ਸੋਹਣਾ ਜਿਊਣ ਜੋਗਾ ਸਮਾਜ ਬਣਾਉਣ ਵਾਸਤੇ ਯੋਗਦਾਨ ਕਰਨਾ ਚਾਹੀਦਾ ਔਰ ਅੱਗੇ ਲੱਗ ਕੇ ਕਰਨਾ ਚਾਹੀਦਾ, ਤਾਂ ਉਹਦੇ 'ਚ ਵੀ ਸ਼ਾਮਲ ਹੋਇਆ। ਫਿਰ ਜਦੋਂ ਦੇਖਿਆ ਕਿ ਆਮ ਆਦਮੀ ਪਾਰਟੀ ਫਰਾਡ ਹੈਗੀ ਹੈ, ਧੋਖਾ ਹੈਗੀ ਹੈ, ਠੱਗ ਠੱਗ ਠੱਗਾਂ ਦੀ ਪਾਰਟੀ ਹੈ, ਮੈਂ ਪਾਰਟੀ ਛੱਡ ਦਿੱਤੀ। ਫਿਰ ਮੈਂ ਪੰਜਾਬ ਦੇ ਮੁੱਦਿਆਂ 'ਤੇ ਕੰਮ ਕੀਤਾ, ਨਸ਼ਿਆਂ ਦੀ ਸਮੱਸਿਆ 'ਤੇ ਕੰਮ ਕੀਤਾ, ਪੰਜਾਬ ਦੇ ਪਾਣੀ 'ਤੇ ਕੰਮ ਕੀਤਾ, ਪੰਜਾਬ ਦੇ ਬਾਕੀ ਮੁੱਦੇ ਬਾਰੇ ਹੈਗੇ, ਭਾਸ਼ਾ ਦੇ ਮੁੱਦੇ ਬਾਰੇ ਹੈਗੇ, ਪੰਜਾਬੀ ਦੀ ਜੋ ਪੰਜਾਬੀ ਕੌਮ ਹੈ ਇਹਦੀ ਜੋ ਪ੍ਰੋਬਲਮ ਹੈਗੀਆਂ ਉਹ ਬਾਰੀਆਂ ਹੈਗੀਆਂ।
ਸਿੱਖ ਮੈਰਿਜ ਬਿੱਲ ਪੇਸ਼ ਕੀਤਾ ਹੈਗਾ। ਸੋ ਇਹ ਸਾਰਾ ਕੁਝ ਮੈਂ ਮਤਲਬ ਆਪਣੇ ਮੇਰੇ ਆਪਣੇ ਐਮਪੀ ਦੇ ਪੀਰੀਅਡ ਦੌਰਾਨ ਕੀਤਾ ਹੈਗਾ ਜੀ।
ਪ੍ਰਾਪਤੀਆਂ ਨੇ ਜਿਹੜੀਆਂ ਤੁਹਾਡੀਆਂ। ਹਾਲਾਂਕਿ ਬਾਅਦ ਦੇ ਵਿੱਚ ਪੂਰਾ ਤੁਸੀਂ ਕਾਰਜਕਾਲ ਤੋਂ ਪਹਿਲਾਂ ਅਸਤੀਫਾ ਦੇਤਾ ਸੀਗਾ ਆਮ ਆਦਮੀ ਪਾਰਟੀ ਤੋਂ, ਪਰ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੇ ਨਾਲ ਤੁਹਾਡਾ ਤਜਰਬਾ ਠੀਕ ਹੈ, ਨਿੱਜੀ ਜਾਤੀ ਜਿਵੇਂ ਵੀ ਹੈ, ਪਰ ਤੁਹਾਡੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਕੱਲ੍ਹ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ।
ਉਹਨਾਂ ਦੇ ਹੱਥਾਂ ਦੇ ਵਿੱਚ, ਉਹ ਕਹਿੰਦੇ ਪੰਜਾਬ ਮੇਰੇ ਹੱਥਾਂ ਦੇ ਵਿੱਚ ਸੇਫ ਹੈ।
ਉਹ ਨਹੀਂ, ਉਹ ਤਾਂ ਆਪ ਉਹ ਤਾਂ ਆਪ ਕੇਜਰੀਵਾਲ ਦੇ ਹੱਥਾਂ 'ਚ ਖਿਡੌਣਾ ਹੈਗਾ ਆ, ਉਹਨਾਂ ਦੇ ਬਾਰੇ ਕੀ ਗੱਲ ਕਰਨੀ ਹੈਗੀ ਹੈ। ਪੰਜਾਬ ਹਾਈ ਕਮਾਂਡ ਹੁੰਦੀ ਹੈਗੀ ਹੈ, ਪਰ ਇੱਥੇ ਪੰਜਾਬ ਚਲਾਏ ਦਿੱਲੀ ਰਹੀ ਹੈ। ਪੰਜਾਬ ਦੇ ਅਫਸਰ ਦਿੱਲੀ ਨੂੰ ਵੱਧ ਜਵਾਬਦੇਹ ਹੈਗੇ ਹੈ। ਪੰਜਾਬ 'ਚ ਮੁੱਖ ਮੰਤਰੀ ਬਰਾਬਰ ਦਾ ਬੰਦਾ ਨਹੀਂ, ਰਾਘਵ ਚੱਢਾ ਲਾ ਕੇ ਰੱਖਿਆ ਹੈਗਾ। ਪੰਜਾਬ ਦੀ ਜਿਹੜੇ ਰਾਜ ਸਭਾ ਦੇ ਮੈਂਬਰ ਆ, ਪੰਜਾਬ 'ਚੋਂ ਨਹੀਂ ਲਏ, ਉਹ ਬਾਹਰੋਂ ਲਿੱਤੇ ਹੈਗੇ ਆ, ਦਿੱਲੀਓਂ ਲਿੱਤਾ ਹੈਗਾ ਜਾਂ ਵੱਡੇ ਵੱਡੇ ਧਨਾਢ ਲਿੱਤੇ ਹੈਗੇ। ਕਹਿਣ ਨੂੰ ਅੰਬੇਦਕਰ ਤੇ ਬਾਬ ਸ਼ਹੀਦ ਭਗਤ ਸਿੰਘ ਦੀ ਫੋਟੋ ਲਾਈ ਹੋਈ ਹੈ, ਪਰ ਕੋਈ ਵੀ ਉਹਨਾਂ ਦੀ ਵਿਚਾਰਧਾਰਾ ਵਾਲਾ ਬੰਦਾ ਇਹਨਾਂ ਨੇ ਰਾਜ ਸਭਾ ਐਮਪੀ ਨਹੀਂ ਬਣਾ ਕੇ ਭੇਜਿਆ ਹੈਗਾ। ਕੋਈ ਧਨਾਢ ਭੇਜਿਆ, ਕੋਈ ਯੂਨੀਵਰਸਿਟੀ ਵਾਈਸ ਚਾਂਸਲਰ ਸੀ, ਕੋਈ ਹੈਲਥ ਦਾ ਬੜਾ ਵੱਡਾ ਬੈਰਨ ਸੀਗਾ। ਸੋ ਐਵੇਂ ਮਤਲਬ ਬਾਕੀ ਵੀ ਹੋਰ ਇਹਨਾਂ ਨੇ ਮਤਲਬ ਕੋਈ ਪੰਜਾਬ ਨਾਲ ਧੋਖਾ ਹੀ ਕੀਤਾ ਹੈ ਜੀ।
ਹੂੰ ਡਾਕਟਰ ਸਾਹਿਬ, ਤੁਸੀਂ ਕੁਝ ਆਖਰ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਦੇਖੋ, ਕੁਛ ਨਹੀਂ, ਮੈਂ ਤਾਂ ਇਹੀ ਕਹੂੰਗਾ ਕਿ ਅੱਜ ਜਿੱਡੀ ਵੱਡੀਆਂ ਚੁਣੌਤੀਆਂ ਦੇਸ਼ ਨੂੰ ਦਰਪੇਸ਼ ਹੈ, ਸਮਾਜਿਕ ਖੇਤਰ 'ਚ ਫਿਰਕੂ ਜੋ ਪਾੜਾ ਹੈਗਾ ਹੈ, ਜੋ ਧਾਰਮਿਕ ਧਰੁਵੀਕਰਨ ਹੈਗਾ, ਆਰਥਿਕ ਖੇਤਰ 'ਚ ਜੋ ਜੋ ਇੱਕ ਕੰਗਾਲੀ ਵੱਲ ਮੁਲਕ ਵਧ ਰਿਹਾ, ਮੁਲਕ ਸਾਰਾ ਵੇਚਿਆ ਜਾ ਰਿਹਾ, ਲੁਟਵਾਇਆ ਜਾ ਰਿਹਾ ਹੈਗਾ, ਸਾਰੇ ਪਬਲਿਕ ਅਦਾਰੇ ਖਤਮ ਕਰਕੇ ਪ੍ਰਾਈਵੇਟਾਈਜੇਸ਼ਨ ਜ਼ੋਰਾਂ 'ਤੇ ਹੈਗੀ ਹੈ, ਜਿੰਨੀ ਬੇਰੁਜ਼ਗਾਰੀ ਹੈਗੀ ਔਰ ਵਿਦੇਸ਼ ਬੱਚੇ ਮਤਲਬ ਵਿਦੇਸ਼ਾਂ ਨੂੰ ਭੱਜੇ ਜਾ ਰਹੇ ਹੈਗੇ ਆ, ਪੰਜਾਬ 'ਚ ਆਪਾਂ ਦੇਖਦੇ ਹੀ ਹੈਗੇ ਆ। ਔਰ ਜਿਹੜਾ ਆਰਥਿਕ ਜਿਹੜਾ ਸਿਆਸੀ ਤੌਰ 'ਤੇ ਜੋ ਤਾਨਾਸ਼ਾਹੀ ਦਾ ਮਾਹੌਲ ਹੈਗਾ, ਸਿਆਸੀ ਤਾਨਾਸ਼ਾਹੀ ਜਿਸ 'ਚ ਡਰ, ਭੈ, ਖੌਫ ਦਾ ਮਾਹੌਲ ਹੈਗਾ ਹੈ, ਮੀਡੀਆ ਆਜ਼ਾਦ ਨਹੀਂ ਹੈਗਾ ਹੈ, ਉਹ ਸਾਰੇ ਕੁਛ ਨੂੰ ਮਤਲਬ ਬਦਲਣ ਵਾਸਤੇ Congress ਪਾਰਟੀ ਨੇ, ਰਾਹੁਲ ਰਾਹੁਲ ਗਾਂਧੀ ਹੋਰਾਂ ਨੇ ਜੋ ਦੇਖਿਆ ਕਿ ਪਾਰਲੀਮੈਂਟ 'ਚ ਨਹੀਂ ਬੋਲਣ ਦਿੰਦੇ, ਜੋ ਦੇਖਿਆ ਕਿ ਸਾਨੂੰ ਮਤਲਬ ਮੀਡੀਆ ਸਾਡੀ ਆਵਾਜ਼ ਨਹੀਂ ਚੁੱਕੀ ਜਾਂਦੀ, ਸਾਨੂੰ ਟੀ ਵੀ ਨਹੀਂ ਦਿਖਾਉਂਦਾ, ਸਾਨੂੰ ਅਖਬਾਰਾਂ ਨਹੀਂ ਸਾਡੇ ਬਾਰੇ ਲਿਖਦੀਆਂ, ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਮੈਂ ਹਿੰਦੁਸਤਾਨ ਨੂੰ ਉੱਤਰ ਤੋਂ ਦੱਖਣ, ਪੂਰਬ ਤੋਂ ਪੱਛਮ ਸਾਰੇ ਮੁਲਕ ਨੂੰ ਮਾਪਿਆ, ਹਜ਼ਾਰਾਂ ਕਿਲੋਮੀਟਰ ਯਾਤਰਾ ਕੀਤੀ, ਲੱਖਾਂ ਕਰੋੜਾਂ ਲੋਕਾਂ ਨਾਲ ਸੰਵਾਦ ਰਚਾਇਆ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਔਰਤਾਂ ਨਾਲ, ਆਦੀਵਾਸੀਆਂ ਨਾਲ। ਅਤੇ ਫਿਰ ਜਦੋਂ ਇਹ ਸਾਰਾ ਕੁਛ ਮਤਲਬ ਇਹਨਾਂ ਨੇ ਕੀਤਾ ਤਾਂ ਇਸ ਜੋ ਜੋ ਮੈਨੀਫੈਸਟੋ ਪੈਦਾ ਹੋਇਆ ਉਹ ਤੁਹਾਡੇ ਸਾਹਮਣੇ ਹੈਗਾ ਹੈ। ਔਰਤਾਂ ਵਾਸਤੇ, ਕਿਸਾਨਾਂ ਵਾ ਕਿਸਾਨਾਂ ਕਿਸਾਨਾਂ ਵਾਸਤੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ, ਕਰਜ਼ਾ ਮਾਫੀ, ਹਰ ਉਸ ਗਰੀਬ ਔਰਤ ਨੂੰ ਜੋ ਗਰੀਬੀ ਲਾਈਨ ਤੋਂ ਹੇਠਾਂ ਹੈਗੀ ਹੈ, ਉਹਨੂੰ ਮਤਲਬ ਇੱਕ ਲੱਖ ਰੁਪਇਆ ਸਾਲ ਦਾ ਉਹਨੂੰ ਦੇਣਾ, ਜਦ ਤੱਕ ਗਰੀਬੀ ਲਾਈਨ ਤੋਂ ਉੱਪਰ ਨਹੀਂ ਉੱਠ ਕਰਦੀ ਹੈਗੀ।
ਮਜ਼ਦੂਰਾਂ, ਕਿਸਾਨ, ਐਮਐਸਪੀ ਦਾ ਵੀ ਐਮਐਸਪੀ ਦੀ ਤੁਸੀਂ ਗੱਲ ਕਰਕੇ ਹਟੇ ਹੋ, ਧਰਨਾ ਵੀ ਚੱਲ ਰਿਹਾ, ਐਮਐਸਪੀ ਨੂੰ ਤੁਸੀਂ ਲੈ ਲਿਆ ਕਿਸਾਨਾਂ ਦੀ ਉਸ ਮੰਗ ਨੂੰ। ਆਰਥਿਕਤਾ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਦੇ ਕਿਸਾਨ ਦੇ ਲਈ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਜੇ ਆਰਥਿਕਤਾ ਵਧੀਆ, ਖੁਸ਼ਹਾਲੀ ਪੰਜਾਬ ਨੂੰ ਚਾਹੀਦੀ ਹੈ, ਬਹੁਤ ਸਾਰਾ ਇੰਡੀਆ ਜਿਹੜਾ ਥਰੂ ਬੰਦਰਗਾਹ ਤੋਂ ਥਰੂ ਸਮੁੰਦਰ ਪਾਕਿਸਤਾਨ ਦੇ ਨਾਲ, ਮਿਡਲ ਈਸਟ ਦੇ ਨਾਲ ਵਪਾਰ ਕਰ ਰਿਹਾ, ਪਰ ਜਿਹੜਾ ਸਾਡਾ ਇਹ ਰਸਤਾ ਜਿਹੜਾ ਪਾਕਿਸਤਾਨ ਦੇ ਨਾਲ ਖੁੱਲ੍ਹਦਾ ਜ਼ਮੀਨੀ ਰਸਤਾ।
ਨਹੀਂ, ਬਿਲਕੁਲ ਠੀਕ ਹੈ। ਜਿਹੜੀ ਜਿਹੜਾ ਸਾਡਾ ਵਾਹਗਾ ਬਾਰਡਰ ਹੈ ਨਾ, ਸਾਡਾ ਇਸ ਰਾਹੀਂ ਦੁਨੀਆ ਦੇ ਬਹੁਤ ਮਤਲਬ ਤੀਹ ਮੁਲਕਾਂ ਨਾਲ, ਸੈਂਟਰਲ ਏਸ਼ੀਆ ਅਤੇ ਜਿਹੜੇ ਖਾੜੀ ਦੇ ਮੁਲਕ ਹੈਗੇ, ਮਿਡਲ ਈਸਟ ਸਾਡਾ ਵਪਾਰ ਰਿਹਾ।
Middle East.
ਇੱਕ ਕਹਾਵਤ ਹੈ, ਜੋ ਸੁੱਖ ਚੱਜੂ ਦੇ ਚੁਬਾਰੇ ਸੋ ਬਲਖ ਨਾ ਬੁਖਾਰੇ। ਬਲਖ ਬੁਖਾਰੇ ਇਹ- ਇਹ ਕਜ਼ਾਕਿਸਤਾਨ ਵਗੈਰਾ, ਕਿਰਗਿਸਤਾਨ ਵਗੈਰਾ ਬਲਖ ਬੁਖਾਰੇ ਹੈਗੇ ਆ। ਤੇ ਜੇਕਰ ਪੰਜਾਬ ਨੂੰ ਸਾਨੂੰ ਜਿਹੜਾ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਹੈਗਾ ਸੀ ਪੀ ਈ ਸੀ, ਉਹਦੇ ਰਾਹੀਂ ਅਸੀਂ ਗਵਾਦਰ ਸੀ ਪੋਰਟ ਤੇ ਪਹੁੰਚ ਜਾਂਦੇ ਹਾਂ, ਤਾਂ ਸਾਨੂੰ ਇੱਕ ਰੂਟ ਮਿਲਦਾ ਸੈਂਟਰਲ ਏਸ਼ੀਆ ਨੂੰ, ਇੱਕ ਮਿਲਦਾ ਮਿਡਲ ਈਸਟ ਨੂੰ, ਤੇ ਪੰਜਾਬ ਦੀ ਜੋ ਮਤਲਬ ਅਰਥ ਵਿਵਸਥਾ ਹੈਗੀ ਹੈ, ਸਾਲਾਂ 'ਚ ਠੀਕ ਹੋ ਜਾਊਗੀ। ਨੌਜਵਾਨਾਂ ਨੂੰ ਕੰਮ ਮਿਲੂਗਾ ਤੇ ਕਿਸਾਨਾਂ ਨੂੰ ਕੰਮ ਮਿਲੂਗਾ, ਵਪਾਰ ਵਪਾਰੀਆਂ ਨੂੰ ਕੰਮ ਮਿਲੂਗਾ ਤੇ ਪੰਜਾਬ ਦੀ ਆਰਥਿਕਤਾ ਨੂੰ ਬਹੁਤ ਚੰਗੇ ਰੁੱਖ ਪ੍ਰਭਾਵਿਤ ਕਰੂਗਾ।
ਤੁਹਾਡੀ ਲਿਸਟ 'ਚ ਪਹਿਲਾ ਮਸਲਿਆਂ 'ਚ ਇਹ ਰਹੂਗਾ।
ਮੇਰੀ ਪ੍ਰਾਇਓਰਟੀ ਪਹਿਲੀ ਹੈਗੀ ਹੈ ਕਿ ਜਿਹੜਾ ਸਾਡੇ ਵਾਹਗਾ ਬਾਰਡਰ ਤੇ ਹੁਸੈਨੀਵਾਲਾ ਬਾਰਡਰ ਦੋਨੋਂ ਖੋਲ੍ਹਣੇ ਚਾਹੀਦੇ ਹੈ ਤੇ ਸਾਨੂੰ ਪਾਕਿਸਤਾਨ ਨਾਲ ਅਮਨ, ਦੋਸਤੀ ਤੇ ਵਪਾਰ ਚਾਹੀਦਾ ਹੈਗਾ, ਨਾ ਕਿ ਦੁਸ਼ਮਣੀ ਤੇ ਜੰਗ ਚਾਹੀਦੀ ਹੈਗੀ ਹੈ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
thank you ਬੇਟੇ, thank.
ਅਸੀਂ ਤੁਹਾਡੇ ਨਾਲ ਅ, ਪਟਿਆਲਾ ਤੋਂ ਜੁੜੇ ਹੋਏ ਸੀਗੇ, ਡਾਕਟਰ Dharamveer Gandhi ਹਰਾਂ ਦੀ ਇਹ ਖਾਸ ਮੁਲਾਕਾਤ ਤੁਸੀਂ ਸੁਣ ਰਹੇ ਸੀ। ਹਾਲਾਂਕਿ ਸਾਰਾ ਦਿਨ ਇਲੈਕਸ਼ਨ ਕੰਪੇਨ 'ਚ ਬਿਜ਼ੀ ਹੁੰਦੇ ਨੇ, ਸ਼ਾਮ ਦੇ ਵਕਤ ਅਸੀਂ ਇਹ ਮੁਲਾਕਾਤ ਨੂੰ ਰਿਕਾਰਡ ਕਰ ਰਹੇ ਹਾਂ। ਤੁਹਾਨੂੰ ਚੰਗੀ ਲੱਗੇ, ਤੁਸੀਂ ਵੀ ਆਪਣੀ ਟਿੱਪਣੀ ਕਰ ਸਕਦੇ ਹੋ, ਅੱਗੇ ਆਪਣੇ ਦੋਸਤਾਂ, ਸੱਜਣਾ, ਸਨੇਹੀਆਂ ਦੇ ਨਾਲ ਸਾਂਝਾ ਕਰ ਸਕਦੇ ਹੋ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ ਧੰਨਵਾਦ।